ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਨਗਰ ਬਾਬਾ ਬਕਾਲਾ ਸਾਹਿਬ ਵਿਖੇ ਜੋ ਪਿਛਲੇ ਸਮੇਂ ਤੋਂ ਨਗਰ ਪੰਚਾਇਤ ਜਿਹੜੀ ਬਣੀ ਹੈ, ਉਸ ਵਿੱਚ ਕੌਂਸਲਰ ਚੁਣੇ ਗਏ। ਸੋ ਸਾਡੀ 4 ਨੰਬਰ ਵਾਰਡ ਜਿਹੜੀ ਹੈ, ਇਹਨੂੰ ਹੌਟ ਸੀਟ ਦਾ ਦਰਜਾ ਜਿਹੜਾ ਪਹਿਲਾਂ ਹੀ ਦਿੱਤਾ ਗਿਆ ਸੀਗਾ। ਇੱਥੋਂ ਸਰਦਾਰ ਕੁਲਵੰਤ ਸਿੰਘ ਜੀ ਰੰਧਾਵਾ ਜੀ, ਰੰਧਾਵਾ ਰੈਸਟੋਰੈਂਟ ਵਾਲੇ ਖਲੋਤੇ, ਜਿਨ੍ਹਾਂ ਦੀ ਜਿੱਤ ਵੀ ਲਗਭਗ ਯਕੀਨੀ ਸੀਗੀ। ਲੋਕਾਂ ਨਾਲ, ਸੰਗਤਾਂ ਨਾਲ ਬੜਾ ਪਿਆਰ ਇਹਨਾਂ ਦਾ। Sikh jiwan jach ਬਾਬਾ ਬਕਾਲਾ ਸਾਹਿਬ ਰਜਿਸਟਰਡ ਪੰਜਾਬ ਵੱਲੋਂ ਤੇ ਸਾਰੀਆਂ ਸੰਗਤਾਂ ਵੱਲੋਂ ਬਹੁਤ ਤਗੜੀ ਸਪੋਰਟ ਜਿਹੜੀ, ਬਹੁਤ ਵੱਡੀ ਸਪੋਰਟ ਜਿਹੜੀ ਉਹਨਾਂ ਦੇ ਸੁਭਾਅ ਨੂੰ, ਨੇਚਰ ਨੂੰ ਵੇਖ ਕੇ ਕੀਤੀ ਗਈ। ਔਰ ਕੌਂਸਲਰ ਵੀ ਇਹੋ ਜਿਹੇ 4 ਨੰਬਰ ਵਾਰਡ ਦੇ ਕਿ ਕਦੇ 3000, 5000, ਹੁਣੇ ਹੀ ਜਿਹੜੇ ਛਾਉਣੀ ਸਾਹਿਬ ਲਾਗੇ ਜੋ ਸੜਕ ਸੀ, ਸਰਦਾਰ ਗੁਰਜੰਟ ਸਿੰਘ ਜੀ ਪੱਡਿਆਣਾ ਮੁਖੀ ਧੀਆਂ ਦੇ ਰਖਵਾਲੇ, ਹੋਰ ਸੰਗਤਾਂ ਦੇ ਸਹਿਯੋਗ ਨਾਲ ਬਾਬਾ ਪਾਲਾ ਸਿੰਘ ਜੀ ਦੀ ਬਰਸੀ ਨੂੰ ਮੁੱਖ ਰੱਖਦਿਆਂ ਉਹਦੀ ਰਿਪੇਅਰ ਕੀਤੀ ਗਈ ਔਰ ਉਹਦੇ ਤੇ ਜਿਹੜਾ 20-25 ਹਜ਼ਾਰ ਰੁਪਈਆ ਲੱਗਾ, ਉਹਦੀ ਵੱਡੀ ਸੇਵਾ ਉਹਦੇ ਵਿੱਚ ਜਿਹੜੀ ਕੁਲਵੰਤ ਸਿੰਘ ਰੰਧਾਵਾ ਜੀ ਨੇ ਕੀਤੀ। ਤੇ ਆਪਾਂ ਸਮਝਦੇ ਹਾਂ ਕਿ ਬਾਬਾ ਬਕਾਲਾ ਸਾਹਿਬ ਤੋਂ ਆਵਾਜ਼ ਉਠਾਉਣ ਵਾਲੇ, ਚੁੱਕਣ ਵਾਲੇ ਜਿਹੜੇ ਕੁਲਵੰਤ ਸਿੰਘ ਰੰਧਾਵਾ ਜੀ ਮੁੱਖ ਜਿਹੜੇ ਉਹ ਅੱਗੇ ਜਿਹੜੇ ਰੜਕ ਰਹੇ ਆ ਰਹੇ ਸਾਰਿਆਂ ਦੇ। ਤੇ ਜਿਹੜਾ ਆਵਾਜ਼ ਚੁੱਕਦਾ ਉਹਨੂੰ ਮੁਸ਼ਕਲਾਂ ਤੇ ਆਉਣੀਆਂ ਹੀ ਹੁੰਦੀਆਂ, ਇਹ ਆਪਾਂ ਸਾਰਿਆਂ ਨੂੰ ਪਤਾ ਹੈ ਸਾਨੂੰ ਕਿ ਆਵਾਜ਼ ਉਠਾਉਣ ਵਾਲੇ ਨੂੰ ਮੁਸ਼ਕਲਾਂ ਆਉਣੀਆਂ। ਤੇ ਕੁਲਵੰਤ ਸਿੰਘ ਰੰਧਾਵਾ ਜੀ ਬਹੁਤ ਨੇਕ ਇਨਸਾਨ ਨੇ, ਗਰੀਬ ਦੀ ਬਾਂਹ ਫੜਨ ਵਾਲੇ, ਨਾਲ ਤੁਰਨ ਵਾਲੇ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ। ਤੇ ਮੈਂ ਸਮਝਦਾ ਜੇ ਕੋਈ ਵੀ ਉਹਨਾਂ ਨੂੰ ਮੁਸ਼ਕਲ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਕੁਲਵੰਤ ਸਿੰਘ ਰੰਧਾਵਾ ਜੀ ਦੇ ਨਾਲ ਸਾਰੀਆਂ ਸੰਗਤਾਂ ਨੇ। ਮੈਂ ਇਹ ਪਹਿਲਾ ਇਨਸਾਨ ਵੇਖਿਆ ਬਾਬਾ ਬਕਾਲਾ ਸਾਹਿਬ ਦੇ ਵਿੱਚ, ਹਰੇਕ ਵਾਰਡ ਵਿੱਚ, ਹਰੇਕ ਪਿੰਡ ਦੇ ਵਿੱਚ, ਕਿੱਥੇ ਚੂੰਗ ਪਿੰਡ ਮਹਿਤਾ ਸਾਹਿਬ ਦੇ ਅਗਲੇ ਪਾਸੇ, ਕਿਉਂਕਿ ਮੈਂ ਪਿੰਡ ਪਿੰਡ ਜਾਂਦਾ, ਉੱਥੇ ਵੀ ਲੋਕ ਇਹਨਾਂ ਦੇ ਨਾਂ ਨੂੰ ਜਾਣਦੇ ਆ, ਪਿਆਰ ਕਰਦੇ ਆ ਔਰ ਸੰਗਤਾਂ ਦਾ ਬਹੁਤ ਜ਼ਿਆਦਾ ਪਿਆਰ ਹੈ। ਤੇ ਮੈਂ ਸਾਰੀਆਂ ਧਿਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਜਿਹੜੀ ਆ, ਜੇ ਆਪਾਂ ਇਹਨਾਂ ਨੂੰ ਕ੍ਰੀਏਟ ਕਰਦੇ ਆ, ਇਹਨਾਂ ਦੇ ਅੱਗੇ ਕੋਈ ਮੁਸ਼ਕਲ ਲਿਆਉਂਦੇ ਆ, ਕੋਈ ਸਮੱਸਿਆ ਲਿਆਉਂਦੇ ਆ, ਤੇ ਉਹਦੇ ਵਾਸਤੇ ਜਿਹੜਾ ਬਹੁਤ ਵੱਡੀ ਜਿਹੜੀ ਖਾਮੀ ਹੋਏਗੀ ਸਾਡੇ ਵਿੱਚ, ਸਾਡਾ ਬਹੁਤ ਵੱਡਾ ਗੁਨਾਹ ਹੋਵੇਗਾ ਜੇ ਅਸੀਂ ਇਹਨਾਂ ਨੂੰ ਕੋਈ ਪਰੇਸ਼ਾਨੀ ਕ੍ਰੀਏਟ ਕਰਦੇ ਹਾਂ। Sikh jiwan jach punjab ਬਿਨਾਂ ਕਿਸੇ ਭੈ ਖੌਫ ਤੋਂ ਸਰਦਾਰ ਕੁਲਵੰਤ ਸਿੰਘ ਰੰਧਾਵਾ ਜੀ ਦੇ ਨਾਲ ਆ, ਹੋਰ ਸੰਗਤਾਂ ਵੀ ਨਾਲ ਆ, ਗੁਰਜੰਟ ਸਿੰਘ ਜੀ ਧੀਆਂ ਦੇ ਰਖਵਾਲੇ, ਹੋਰ ਜਿਹੜੇ ਸਾਡੇ ਚੜ੍ਹਦੀ ਕਲਾ ਵਾਲੇ ਸਿੰਘ ਨੇ, ਬਿਲਕੁਲ ਅਸੀਂ ਸਾਥ ਖਲੋਤੇ ਹਾਂ ਉਹਨਾਂ ਦੇ। ਤੇ ਸਾਰੀਆਂ ਧਿਰਾਂ ਨੂੰ ਬੇਨਤੀ ਕਰਦੇ ਹਾਂ ਵੀ ਪੰਜਾਬ ਬਾਬਾ ਬਕਾਲਾ ਸਾਹਿਬ, ਚਾਹੇ ਪਿੰਡਾਂ ਦਾ ਤੁਸੀਂ ਲਾ ਲਓ, ਚਾਹੇ ਸ਼ਹਿਰਾਂ ਦਾ ਲਾ ਲਓ, ਜੇ ਵਿਕਾਸ ਕਰਨਾ ਹੈ ਤੇ ਸਾਨੂੰ ਕੁਲਵੰਤ ਸਿੰਘ ਰੰਧਾਵਾ ਜੀ ਨੂੰ ਸਪੋਰਟ ਕਰਨੀ ਪਏਗੀ। ਕਿਸੇ ਤਰ੍ਹਾਂ ਦਾ ਵੀ ਅੜਚਣ ਨਹੀਂ ਆਪਾਂ ਆਉਣ ਦੇਣੀ। ਤੇ ਸਾਰੀਆਂ ਧਿਰਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਵੀ ਸੁਭਾਅ ਵਿੱਚ ਨਰਮੀ ਲਿਆਓ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਇਹ ਬਹੁਤ ਵਧੀਆ ਸਾਡੇ ਕੌਂਸਲਰ ਆ ਤੇ ਪਿੰਡ ਨੂੰ ਸਮਰਪਿਤ ਆ ਬਾਬਾ ਬਕਾਲਾ ਸਾਹਿਬ ਨੂੰ।
ਜੇ ਆਵਾਜ਼ ਉਠਾਉਂਦੇ ਆ ਤੇ ਕਈ ਕੰਮ ਜਿਹੜੇ ਹੋ ਗਏ ਨੇ, ਸਾਡੇ ਦਿਮਾਗ 'ਚ ਹੋਣੀਆਂ ਚਾਹੀਦੀਆਂ ਗੱਲਾਂ ਕਿ ਇਹਨਾਂ ਦੇ ਆਵਾਜ਼ ਉਠਾਉਣ ਨਾਲ ਕਈ ਕੰਮ ਜਿਹੜੇ ਬਾਬਾ ਬਕਾਲਾ ਦੇ ਸਵਰ ਗਏ ਨੇ। ਚਾਹੇ ਪਿੰਡ ਦੇ 2000 ਰੁਪਈਏ ਵਾਲਾ ਮਸਲਾ ਉੱਠਿਆ ਸੀ, ਉਹਦੇ ਬਾਰੇ ਕਮੇਟੀ ਵੀ ਨਹੀਂ ਸਪਸ਼ਟੀਕਰਨ ਦੇ ਸਕੀ, ਇਹਨਾਂ ਨੇ ਵਿਰੋਧ ਕੀਤਾ ਤੇ ਉਹ ਮਤਾ ਜਿਹੜਾ ਸੀ ਜਿਉਂ ਦਾ ਤਿਉਂ ਹੀ ਵਾਪਸ ਹੋ ਗਿਆ। ਸੋ ਹੋਰ ਬਹੁਤ ਮਤੇ ਜਿਨ੍ਹਾਂ ਦਾ ਵਿਰੋਧ ਕਰਨਾ ਬਣਦਾ, ਉਹਦੇ ਵਿੱਚ ਐਮਸੀਆਂ ਤੋਂ ਅੱਗੇ ਹੋ ਕੇ ਜਿਹੜਾ ਕੁਲਵੰਤ ਸਿੰਘ ਰੰਧਾਵਾ ਜੀ ਜਿਹੜੇ ਅੱਗੇ ਹੋ ਕੇ ਕਰਦੇ ਆ ਵਿਰੋਧ ਜਿਸ ਚੀਜ਼ ਦਾ ਕਰਨਾ ਹੁੰਦਾ। ਸੋ ਮੈਂ ਬੇਨਤੀ ਕਰਦਾ ਦੇਸ਼ ਵਿਦੇਸ਼ ਵਿੱਚ ਜਿੱਥੇ ਜਿੱਥੇ ਵੀ ਸਾਡੇ ਪੰਜਾਬ ਦੇ ਨੌਜਵਾਨ ਬੈਠੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹੋ ਜਿਹੀ ਕੋਈ ਮੁਸ਼ਕਲ ਆਪਾਂ ਨਾ ਲਿਆਈਏ, ਕਿਉਂਕਿ ਸਾਡੇ ਬਾਬਾ ਬਕਾਲਾ ਸਾਹਿਬ ਤੇ ਹੋਰ ਨਗਰਾਂ ਦੇ ਵਿਕਾਸ ਦੇ ਵਿੱਚ ਖੜੋਤ ਆ ਗਈ ਹੈ, ਇਹ ਜਿਹੜੀ ਨਹੀਂ ਆਉਣੀ ਚਾਹੀਦੀ। ਸੋ ਜਿਹੜਾ ਆਪਾਂ ਸਾਰੇ ਕੁਲਵੰਤ ਸਿੰਘ ਰੰਧਾਵਾ ਜੀ ਦੇ ਨਾਲ, ਬਹੁਤ ਨੇਕ ਇਨਸਾਨ ਨੇ, ਬਹੁਤ ਭਲੇ ਨੇ, ਸਾਰਿਆਂ ਦੇ ਨਾਲ ਤੁਰਦੇ ਨੇ, ਦੁੱਖ ਸੁੱਖ ਦੇ ਵਿੱਚ ਕਈ ਫੈਸਲੇ ਆਪਣੇ ਰੈਸਟੋਰੈਂਟ 'ਤੇ ਕਰਾਉਂਦੇ ਨੇ। ਉਹਨਾਂ ਨੂੰ ਆਉਣ ਵਾਲੀਆਂ ਦੋਵਾਂ ਧਿਰਾਂ ਨੂੰ ਚਾਹ ਪਾਣੀ ਪਕੌੜੇ ਜੋ ਵੀ ਛਕਦੇ, ਠੰਡਾ ਜਲ ਜਿਹੜਾ ਉਹ ਵੀ ਮੁੱਲ ਦਾ ਅੱਜ ਕੱਲ੍ਹ ਪਾਣੀ ਜਿਹੜਾ ਪੈਕਿੰਗ ਵਾਲਾ, ਅਤੇ ਸਾਰਿਆਂ ਨੂੰ ਛਕਾਉਂਦੇ, ਸਾਨੂੰ ਵੀ ਛਕਾਉਂਦੇ ਆ। ਜਦੋਂ ਕਿਤੇ ਫੈਸਲੇ ਵਿੱਚ ਬੈਠੀਦਾ ਤਾਂ ਫਿਰ ਪਤਾ ਲੱਗਦਾ ਕਿੰਨੇ ਕਿੰਨੇ ਖਰਚੇ ਹੋ ਜਾਂਦੇ। ਦੂਰ ਦੁਰੇਡੇ ਆਪਣੀਆਂ ਗੱਡੀਆਂ 'ਚ ਤੇਲ ਪਾ ਕੇ ਅੰਮ੍ਰਿਤਸਰ, ਜਲੰਧਰ, ਲੁਧਿਆਣਾ ਜਿੱਥੋਂ ਤੱਕ ਜਾਣਾ ਹੁੰਦਾ ਵਿਚਾਰੇ ਦਿਨ ਰਾਤ ਨਹੀਂ ਵਹਿੰਦੇ। ਸੋ ਜਿਹੜੇ ਵੀ ਮੁਸ਼ਕਲਾਂ ਪਾ ਰਹੇ, ਮੈਂ ਬੇਨਤੀ ਕਰਾਂ ਕਿ ਉਹਨਾਂ ਨੂੰ ਮੁਸ਼ਕਲਾਂ ਨਾ ਪਾਓ, ਇਹ ਠੀਕ ਨਹੀਂ ਹੈ। ਗੁਰੂ ਘਰ ਮਹਾਰਾਜ ਦੇ ਆਪਾਂ ਧਰਤੀ 'ਤੇ ਬੈਠੇ ਹਾਂ, ਸਾਰੇ ਸੁੱਖ ਨਾਲ ਰਲ ਮਿਲ ਕੇ, ਕਿਉਂਕਿ ਆਪਣਾ ਨਾਅਰਾ ਹੀ ਇਹੋ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹੋ ਜਿਹੇ ਇਨਸਾਨਾਂ ਦੀ Sikh jiwan jach ਵੱਲੋਂ ਅਸੀਂ ਕਦਰ ਕਰਦੇ ਹਾਂ। ਦਾਸ ਹਰਪ੍ਰੀਤ ਸਿੰਘ ਐਮਏ ਮੁਖੀ Sikh jiwan jach, ਕਿਉਂਕਿ 200-250 ਪਿੰਡਾਂ ਦੇ ਵਿੱਚ ਮੇਰਾ ਆਉਣਾ ਜਾਣਾ ਅਤੇ ਮੈਂ ਇਸ ਵੀਰ ਦੀ ਬਿਲਕੁਲ ਸਪੋਰਟ ਕਰਦਾ। ਸਾਡੇ ਵੱਡੇ ਭਰਾ ਨੇ, ਨੇਕ ਨੇ, ਸਾਰਿਆਂ ਨਾਲ ਤੁਰਨ ਵਾਲੇ ਨੇ। ਸੋ ਕੋਈ ਵੀ ਆਪਾਂ ਇਹੋ ਜਿਹੀ ਸਮੱਸਿਆ ਨਹੀਂ ਆਉਣ ਦੇਣੀ। ਦੇਸ਼ ਵਿਦੇਸ਼ ਵਿੱਚ ਬੈਠੇ ਨੌਜਵਾਨਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਖਾਸ ਕਰਕੇ ਮੈਂ ਬੇਨਤੀ ਕਰਦਾ ਕਿ ਮੇਰੀ ਬੇਨਤੀ ਨੂੰ ਗੌਰ ਨਾਲ ਵਿਚਾਰਿਓ, ਧਿਆਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।